ਕੋਨਾਂ ਮੌਕਾ ਨਹੀਂ ਦਿੱਤਾ ਜੀ ਉਹ ਸਾਰੇ ਆਏ ਕੋਸਵਾਲੇ ਆਏ ਆਏ ਤਾਂ ਆਏ ਹੀ ਤੇ ਹੁਣ ਮੌਕਾ ਵੇਖਣ ਗਏ ਆ ਤੇ ਕੋਈ ਹਲੇ ਕਾਰਵਾਈ ਅਜੇ ਨਹੀਂ ਕੋਸਵਾਲੇ ਵੀ ਉਹੀ ਆ ਜਿਹੜੇ ਫਿਲਮ ਨੂੰ ਬਿੱਤੀ ਕੁਝ ਕੋਈ ਨਹੀਂ ਆਈ ਕੋਈ ਨਹੀਂ ਕੋਈ ਨਹੀਂ ਜੀ ਕਾਰਵਾਈ ਨਹੀਂ ਜੀ ਕੋਈ ਡੇਢ ਘੰਟਾ ਹੋ ਗਿਆ ਜੀ ਡੇਢ ਘੰਟਾ ਤੇ ਡੇਢ ਘੰਟਾ ਹੋ ਗਿਆ ਜੀ ਘੰਟਾ ਡੇਢ ਘੰਟਾ ਹੋ ਗਿਆ ਜੀ ਐਦਾਂ ਹੀ ਅਸੀਂ ਸੜਕ ਦੇ ਉੱਤੇ ਰੋੜ ਤੇ ਅੱਗ ਕੈਂਡਾਪਾ ਜੀ ਹੋ ਗਿਆ ਜੇ ਮੇਰੇ ਪਿੰਡ ਮੁੰਡਿਆ ਸੀ ਪਿੰਡਾਂ ਦੇਰੇ ਗਵਾਂਢੀ ਜਿਹੜੇ ਨੇ ਇਹ ਐਕਸੀਡੈਂਟ ਹੋਵੇ ਤੇ ਦਾ ਡੈਥ ਹੋ ਗਈ ਆ 1.5 ਘੰਟਾ ਹੋ ਗਿਆ ਪੁਲਿਸ ਕਾਰਵਾਈ ਨੂੰ ਰਹਿਆ ਕਰਨ ਕਿਸੇ ਦਾ ਕੋਈ ਪੁਲਿਸ ਕਾਰਵਾਈ ਨਹੀਂ ਕੋਈ ਅਜੇ ਤੱਕ ਐਮਪੂ ਦੇ ਉਸ ਦੀ ਕੋਈ ਸੁਣਾਈ ਨਹੀਂ ਹੈਗੇ ਹਮਾਜਨ ਹਸਪਤਾਲ ਦੇ ਵਿੱਚ ਰਹੇ ਅਕਲ ਦਾ ਹਾਂ ਆ ਗੱਲਬਾਤ ਆ ਆਹ ਪੁੜੀ ਨਾਲ ਹੀ ਨੂੰ ਮੋਕੇ ਦਾ ਸਾਰਾ ਪਤਾ ਹੈਗਾ ਤੇ ਇਹਦਾ ਨੇ ਉਜਾਰੇ ਦਾ ਘਰ ਦਾ ਜਿਹੜਾ ਨਾ ਬਿਲਕੁਲ ਦੀਵਾ ਪੋਜਣ ਵਾਲੀ ਘਰ ਲੋਗੀ ਜੇ ਇੱਕ ਲੱਤਾਂ ਤੋਂ ਆਰੀ ਜਿਹਦਾ ਭਰਾ ਉਹ ਘਰ ਬੈਠਾ ਜੇ ਤੇ ਇਹ ਵਿਚਾਰੀ ਨੇ ਧੀ ਜਵਾਈ ਆਦੀ ਦਾ ਜਵਾਈ ਨੂੰ ਪੁੱਤ ਬਣਾਇਆ ਇਹਨਾਂ ਦੇ ਸਿਰ ਤੇ ਘਰ ਦੀਵਾ ਪੋਜ ਕੇ ਆਈਏ ਕਰਤਾ ਤਾਂ ਗੱਡੀ ਨੰਬਰ ਆ ਵੀਰ ਨੂੰ ਹੁਣੇ ਲਿਖਾ ਕੇ ਪਿਆ ਜੀ ਕਿਹੜਾ ਆਸਰਕਾਰੀ ਆ ਆਪਾ ਪਾਓ ਦੱਸੋ ਗੱਡੀ ਨੰਬਰ ਭਾਜੀ ਆਪ ਦੱਸੋ ਆ ਗੱਡੀ ਨੰਬਰ ਦੱਸੋ ਜੀ ਜੀ ਗੱਡੀ ਨੰਬਰ ਐਚ ਆਰ 140 ਕਿਹੜੀ ਗੱਡੀ ਆ ਗੱਡੀ ਦਾ ਨਹੀਂ ਇਹ ਤਾਂ ਤਾਂ ਪਹਿਲਾਂ ਨੰਬਰ ਆ ਗਿਆ ਗੱਡੀ ਕਿੱਥੇ ਆ ਜਣਾ ਜਿਹੜਾ ਹਰਿਆਣਾ ਨੰਬਰ ਗੱਡੀ ਜੀ ਤੇ ਫਿਰ ਬੋਲੇ ਭੰਜੀ ਕਿਹੜਾ ਨੰਬਰ ਹੈ ਐਚ ਆਰ 140 40 20 40 ਭਾਈ 2 3 ਘੰਟੇ ਹੋ ਗਏ ਜਾਨੂੰ ਬੈਠਾ ਨੇ ਤੇ ਮੈਂ ਅੰਦਰੋਂ ਚੱਲ ਕੇ ਵੀ ਆਇਆ ਹਾਂ ਤੇ ਕੋਈ ਸੁਣਵਾਈ ਨਹੀਂ ਹੋਣੀ ਉਹਦੇ ਉਹ ਸਾਰੇ ਸੀ ਆਏ ਨੇ ਚਲੇ ਗਏ ਨੇ ਉਹ ਕਦੀ ਕਹਿੰਦੇ ਨੇ ਕਨੀਆ ਨਾਲ ਪੈਂਦਾ ਆ ਕਰੀ ਗਏ ਤੇ ਫਰਗੜੇਂ ਚ ਪੈਂਦਾ ਵਾ ਸਾਨੂੰ ਕੋਈ ਸਮਝ ਨਹੀਂ ਲੱਗਦੀ ਕੀ ਕਰਦੇ ਆ ਕੀ ਲੱਗਦੇ ਤੁਹਾਡੇ ਮੇਰੀ ਕਰੂ ਨਹੀਂ ਆ ਇਹ ਉਹਦਾ ਘਰ ਵਾ ਉਹਨਾਂ ਦੇ ਹੈ ਕੋਈ ਨਹੀਂਗਾ ਇਹਦੇ ਆਜੂ ਪਰ ਰਹਿੰਦੇ ਨੇ ਇਹਦਾ ਭਰਾ ਉਹ ਵੀ ਲਤੋਂ ਉਦਾਂ ਹੀ ਆ ਉਹਨ ਚੱਕਾ ਤਾਂ ਜਾਮ ਕੀਤਾ ਚੱਕਾ ਇਹ ਕਰਕੇ ਜਾਮ ਕੀਤਾ ਇਹ ਤੱਕ ਕਿਸੇ ਦੀ ਕੋਈ ਸੁਣਾਈ ਨਹੀਂ ਹੋਈ ਘੰਟਾ ਡੇਢ ਘੰਟਾ ਹੋ ਗਿਆ ਉਹ ਸਾਰੇ ਬੁਖੀ ਚੁੱਪ ਕਰਕੇ ਮਰਦੀ ਜਾਂਦੇ ਆ ਜਤਾਂ ਇਹ ਕਰਕੇ ਜਾਂੰਦ ਦਿੱਤਾ ਗਿਆ ਕੋਈ ਨਾ ਕੋਈ ਕਾਰਵਾਈ ਦੇ ਸੁਨਾਈ ਹੋਣੀ ਚਾਹੀਦੀ ਹੈ ਨਾ ਉਹ ਨਹੀਂ ਚਾਹੀਏ ਇਕਨ ਕਈ ਕਰ ਚੂੜੀਆਂ ਮੋਹਜਨਾ ਹਸਪੀਟਲ ਤੇ ਲਾਗੇ ਖਲੋਤੇ ਆ ਆਜੰਪੁਰ ਤੋਂ ਜੇ ਸਾਡੇ ਭਰਾ ਦਾ ਨਾਲ ਇਹਨਾਂ ਦੀ ਵਾਈਫਸ ਵਾਲਿਆਂ ਦੀ ਜਿਹੜੀ ਨੂੰਹ ਹੀ ਨਾਲੋਂ ਜਾ ਰਹੇ ਆ ਵੇਖੋ ਖਲੋਤੀ ਲਾਗੇ ਇਹਦੇ ਕੋਲ ਹੀ ਇੱਥੇ ਆ ਬੱਸ ਮੰਡੀ ਦੇ ਕੋਲ ਹੀ ਕੋਈ ਅਣਜਾਣ ਗੱਡੀ ਆ ਜਿਹੜਾ ਕਿ ਇਹਨਾਂ ਨੂੰ ਫੇਟ ਮਾਰ ਕੇ ਸੁੱਟ ਗਿਆ ਤੇ ਇਹਨਾਂ ਦੀ ਮਦਰ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਜੀ ਗੱਡੀ ਨਾਲ ਜਿੱਤੋ ਦੀ ਓਕੇ ਤੇ ਮੌਤ ਹੋ ਗਈ ਆ ਤੇ ਇਹ ਦੱਸ ਰਿਹਾ ਵੀ ਇਲਾਕੇ ਵਿੱਚ ਪ੍ਰਸ਼ਾਸਨ ਵੀ ਆਇਆ ਪਰ ਉਹ ਇੱਕ ਵਾਰੀ ਇੱਥੋਂ ਚਲਾ ਗਿਆ ਵਾ ਹੁਣ ਉਹਨਾਂ ਨੇ ਆਪਣਾ ਰੋਡ ਜਿਹੜਾ ਬੰਦ ਕਰਤਾ ਡੈੱਡ ਬੋਡੀ ਇੱਥੇ ਰੱਖੀ ਆ ਇਹ ਬੰਦ ਦੀ ਕਾਰਵਾਈ ਪ੍ਰਸ਼ਾਸਨ ਕਰੇ ਇਹਨਾਂ ਨੂੰ ਭਰੋਸਾ ਦਿਵਾਵੇ ਤਾਂ ਜੋ ਇਹ ਰੋਡ ਜਿਹੜਾ ਜੀ ਟਾਈਮ ਨਾਲ ਖੁੱਲ੍ਹ ਜਾਵੇ ਅਸੀਂ ਪਹਿਲਾਂ ਗਾਈ ਬਟਾੜ ਰੋਡ ਤੇ ਸਿੰਦਰ ਆਏ ਉੱਥੇ ਮੌਕੇ ਤੇ ਪਹੁੰਚੇ ਆ ਤੇ ਮੌਕੇ 'ਕਾ ਅਗੇ ਵੇਖਿਆ ਤੇ ਜਾਨੀ ਡੱਥ ਹੋ ਗਈ ਆ ਜਿਹੜੀ ਬੰਦ ਕਾਰਵਾਈ ਆ ਉਹ ਲੱਗੇ ਕਾਰਜ ਇਹ ਕਰਤੀ ਜਾਂਦੀ ਆ ਵਾਟਿੰਗ ਨੂੰ ਜੁੜਨ ਨੂੰ